ਅਣਪਛਾਤੇ ਪ੍ਰਵਾਸੀ ਦੀ ਗੰਦੇ ਨਾਲੇ ਚੋਂ ਮਿਲੀ ਲਾਸ਼।
ਉੱਥੇ ਬੱਚੇ ਖੇਡ ਰਹੇ ਸੀਗੇ ਜੀ ਤੇ ਉਹਨਾਂ ਨੇ ਬੱਚਿਆਂ ਨੇ ਮੈਨੂੰ ਦੱਸਿਆ ਵੀ ਉੱਥੇ ਕੋਈ ਬੋਡੀ ਪਈ ਆ, ਤੇ ਮੈਂ ਜਦੋਂ ਦੇਖਿਆ ਤੇ ਮੈਂ ਉਸ ਤੋਂ ਬਾਅਦ ਪੁਲਿਸ ਨੂੰ ਫੋਨ ਕੀਤਾ।
ਗੰਦੇ ਨਾਲੇ 'ਚ ਗਿਰਦੇ ਦੀ ਸੀਸੀਟੀਵੀ ਵੀਡੀਓ ਆਈ ਸਾਹਮਣੇ।
ਇਤਲਾਹ ਮਿਲੀ ਸੀ ਵੀ ਕਿਹੜੀ ਨਾਮਲੂਮ ਵਿਅਕਤੀ ਦੀ ਲਾਸ਼ ਪਈ ਆ ਬਹਿਲੋਲਪੁਰ ਰੋਡ SAMRALA ਵਿਖੇ। ਸੀਸੀਟੀਵੀ ਕੈਮਰੇ ਚੈੱਕ ਕਰਨ ਤੋਂ ਪਾਇਆ ਗਿਆ ਵੀ ਅਠਾਈ ਬਾਰਾਂ ਦੀ ਰਾਤ ਨੂੰ ਇਹ ਅੱਠ ਵਜੇ ਇੱਥੇ ਆ ਕੇ ਪਿਆ ਸੀਗਾ ਤੇ ਗਿਆਰਾਂ ਵੱਜ ਕੇ ਗਿਆਰਾਂ ਮਿੰਟ ਤੇ ਨਾਲੇ ਦੇ ਵਿੱਚ ਡਿੱਗ ਪਿਆ ਅਚਾਨਕ ਇਹ।
SAMRALA ਦੇ ਬਹਿਲੋਲਪੁਰ ਰੋਡ ਤੇ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਗੰਦੇ ਨਾਲੇ 'ਚ ਇੱਕ ਵਿਅਕਤੀ ਦੀ ਲਾਸ਼ ਮਿਲੀ, ਜਿਸ ਦੀ ਸੂਚਨਾ ਤੁਰੰਤ SAMRALA police ਨੂੰ ਦਿੱਤੀ ਗਈ। SAMRALA police ਨੇ ਮ੍ਰਿਤਕ ਦੀ ਲਾਸ਼ ਨੂੰ ਬਾਹਰ ਕੱਢ ਕੇ ਦੇਖਿਆ ਤਾਂ ਇਹ ਕੋਈ ਪ੍ਰਵਾਸੀ ਲੱਗ ਰਿਹਾ ਸੀ, ਜੋ ਕਿ ਨਾਲੇ ਵਿੱਚ ਗਿਰ ਗਿਆ ਸੀ, ਜਿਸ ਦੀ ਨਾਲੇ 'ਚ ਗਿਰਨ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। police ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ SAMRALA ਦੇ ਸਰਕਾਰੀ ਹਸਪਤਾਲ ਵਿੱਚ ਰਖਵਾ ਦਿੱਤਾ ਅਤੇ ਮ੍ਰਿਤਕ ਦੀ ਪਹਿਚਾਣ ਲਈ ਪ੍ਰਵਾਸੀਆਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਐਸਐਚਓ ਗੁਰਮੀਤ ਸਿੰਘ ਦਾ ਇਸ ਸੰਬੰਧੀ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਹਾਂਜੀ ਸਰ ਜੀ, ਇੱਥੇ ਡੈੱਡ ਬੋਡੀ ਮਿਲੀ ਹੈ।
ਅੱਜ ਸਾਨੂੰ ਇਤਲਾਹ ਮਿਲੀ ਸੀ ਵੀ ਕਿਹੜੀ ਨਾਮਲੂਮ ਵਿਅਕਤੀ ਦੀ ਲਾਸ਼ ਪਈ ਆ ਬਹਿਲੋਲਪੁਰ ਰੋਡ SAMRALA ਵਿਖੇ। ਅਸੀਂ ਆ ਕੇ ਚੈੱਕ ਕੀਤਾ, ਲਾਸ਼ ਕਢਵਾਈ ਆ, ਦੇਖਣ ਨੂੰ ਪ੍ਰਵਾਸੀ ਲੱਗਦਾ। ਨੇੜੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਆ। ਸੀਸੀਟੀਵੀ ਕੈਮਰੇ ਚੈੱਕ ਕਰਨ ਤੋਂ ਪਾਇਆ ਗਿਆ ਵੀ ਅਠਾਈ ਬਾਰਾਂ ਦੀ ਰਾਤ ਨੂੰ ਇਹ ਅੱਠ ਵਜੇ ਇੱਥੇ ਆ ਕੇ ਪਿਆ ਸੀਗਾ ਤੇ ਗਿਆਰਾਂ ਵੱਜ ਕੇ ਗਿਆਰਾਂ ਮਿੰਟ ਤੇ ਨਾਲੇ ਦੇ ਵਿੱਚ ਡਿੱਗ ਪਿਆ ਅਚਾਨਕ ਇਹ ਤੇ ਆ ਪਿਆ।
ਸਰ ਜੀ, ਇਹਨਾਂ ਦੀ ਕੋਈ ਸ਼ਨਾਖਤ ਹੋਈ ਹੈ, ਨਾਮ?
ਅਸੀਂ ਆਪਣੇ ਅਹ, ਆਂਢੀਆਂ ਗੁਆਂਢੀਆਂ ਨੂੰ ਵੀ ਕਿਹਾ, ਜਿਹੜੇ ਜਿੱਥੇ ਵੀ ਪ੍ਰਵਾਸੀ ਰਹਿੰਦੇ ਨੇ, ਸਾਰੇ ਪਾਸੇ ਅਸੀਂ ਮੈਸੇਜ ਲਾਇਆ ਵੀ ਉਹ ਸ਼ਨਾਖਤ ਕਰ ਲਏ। ਡੈੱਡ ਬੋਡੀ ਅਸੀਂ ਸਿਵਲ ਹਸਪਤਾਲ ਖੰਨਾ ਵਿੱਚ ਅਹ, ਆਪਣੇ ਰ- SAMRALA ਵਿਖੇ ਰਖਵਾ ਰਹੇ ਹਾਂ।
ਦੀ ਕਾਰਵਾਈ?
ਸ਼ਨਾਖਤ ਹੋਣ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਆਪਣੇ ਜਿਹੜੀ ਯਾਨੀ ਇੱਕ ਸੌ ਨੌ ਬੀਐਨਐਸ ਤਹਿਤ।
ਨਹੀਂ ਜੀ, ਨਾਮ?
ਮੇਰਾ ਨਾਮ ਜਗਰੂਪ ਸਿੰਘ ਜੀ।
ਇਹ ਕਹਿੰਦੇ ਇੱਥੇ ਸਵੇਰੇ ਬੋਡੀ ਮਿਲੀ ਹੈ, ਕਿੱਦਾਂ ਦੀ?
ਹਾਂਜੀ, ਮੈਂ ਜਦੋਂ ਸਵੇਰੇ ਆਪਣੀ ਸ਼ਾਪ ਖੋਲ੍ਹਣ ਲਈ ਆਇਆ, ਇੱਥੇ ਬੱਚੇ ਖੇਡ ਰਹੇ ਸੀਗੇ ਜੀ ਤੇ ਉਹਨਾਂ ਨੇ ਬੱਚਿਆਂ ਨੇ ਮੈਨੂੰ ਦੱਸਿਆ ਵੀ ਉੱਥੇ ਕੋਈ ਬੋਡੀ ਪਈ ਆ, ਤੇ ਮੈਂ ਜਦੋਂ ਦੇਖਿਆ ਤੇ ਮੈਂ ਉਸ ਤੋਂ ਬਾਅਦ ਪੁਲਿਸ ਨੂੰ ਫੋਨ ਕੀਤਾ। ਪੁਲਿਸ ਆ ਕੇ ਇਹਨੇ ਜਾਂਚ ਕੀਤੀ ਤੇ ਉਸ ਤੋਂ ਬਾਅਦ ਬੋਡੀ ਪੁਲਿਸ ਲੈ ਗਈ ਹੈ ਜੀ।
ਪਤਾ ਲੱਗਿਆ ਜੀ ਕੌਣ ਸੀ?
ਉਹ ਕੋਈ ਪਰਦੇਸੀ ਹੋ ਸੀਗਾ ਜੀ ਬੰਦਾ, ਹਲੇ ਤੱਕ ਉਹਦਾ ਕੁਝ ਪਤਾ ਨਹੀਂ ਲੱਗਿਆ, ਵੈਰੀਫਿਕੇਸ਼ਨ ਕਰ ਰਹੇ ਨੇ ਪੁਲਿਸ ਵਾਲੇ ਜੀ।
ਠੀਕ ਹੈ।
ਅਣਪਛਾਤੇ ਪ੍ਰਵਾਸੀ ਦੀ ਗੰਦੇ ਨਾਲੇ ਚੋਂ ਮਿਲੀ ਲਾਸ਼।
ਉੱਥੇ ਬੱਚੇ ਖੇਡ ਰਹੇ ਸੀਗੇ ਜੀ ਤੇ ਉਹਨਾਂ ਨੇ ਬੱਚਿਆਂ ਨੇ ਮੈਨੂੰ ਦੱਸਿਆ ਵੀ ਉੱਥੇ ਕੋਈ ਬੋਡੀ ਪਈ ਆ, ਤੇ ਮੈਂ ਜਦੋਂ ਦੇਖਿਆ ਤੇ ਮੈਂ ਉਸ ਤੋਂ ਬਾਅਦ ਪੁਲਿਸ ਨੂੰ ਫੋਨ ਕੀਤਾ।
ਗੰਦੇ ਨਾਲੇ 'ਚ ਗਿਰਦੇ ਦੀ ਸੀਸੀਟੀਵੀ ਵੀਡੀਓ ਆਈ ਸਾਹਮਣੇ।
ਇਤਲਾਹ ਮਿਲੀ ਸੀ ਵੀ ਕਿਹੜੀ ਨਾਮਲੂਮ ਵਿਅਕਤੀ ਦੀ ਲਾਸ਼ ਪਈ ਆ ਬਹਿਲੋਲਪੁਰ ਰੋਡ SAMRALA ਵਿਖੇ। ਸੀਸੀਟੀਵੀ ਕੈਮਰੇ ਚੈੱਕ ਕਰਨ ਤੋਂ ਪਾਇਆ ਗਿਆ ਵੀ ਅਠਾਈ ਬਾਰਾਂ ਦੀ ਰਾਤ ਨੂੰ ਇਹ ਅੱਠ ਵਜੇ ਇੱਥੇ ਆ ਕੇ ਪਿਆ ਸੀਗਾ ਤੇ ਗਿਆਰਾਂ ਵੱਜ ਕੇ ਗਿਆਰਾਂ ਮਿੰਟ ਤੇ ਨਾਲੇ ਦੇ ਵਿੱਚ ਡਿੱਗ ਪਿਆ ਅਚਾਨਕ ਇਹ।
SAMRALA ਦੇ ਬਹਿਲੋਲਪੁਰ ਰੋਡ ਤੇ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਗੰਦੇ ਨਾਲੇ 'ਚ ਇੱਕ ਵਿਅਕਤੀ ਦੀ ਲਾਸ਼ ਮਿਲੀ, ਜਿਸ ਦੀ ਸੂਚਨਾ ਤੁਰੰਤ SAMRALA police ਨੂੰ ਦਿੱਤੀ ਗਈ। SAMRALA police ਨੇ ਮ੍ਰਿਤਕ ਦੀ ਲਾਸ਼ ਨੂੰ ਬਾਹਰ ਕੱਢ ਕੇ ਦੇਖਿਆ ਤਾਂ ਇਹ ਕੋਈ ਪ੍ਰਵਾਸੀ ਲੱਗ ਰਿਹਾ ਸੀ, ਜੋ ਕਿ ਨਾਲੇ ਵਿੱਚ ਗਿਰ ਗਿਆ ਸੀ, ਜਿਸ ਦੀ ਨਾਲੇ 'ਚ ਗਿਰਨ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। police ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ SAMRALA ਦੇ ਸਰਕਾਰੀ ਹਸਪਤਾਲ ਵਿੱਚ ਰਖਵਾ ਦਿੱਤਾ ਅਤੇ ਮ੍ਰਿਤਕ ਦੀ ਪਹਿਚਾਣ ਲਈ ਪ੍ਰਵਾਸੀਆਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਐਸਐਚਓ ਗੁਰਮੀਤ ਸਿੰਘ ਦਾ ਇਸ ਸੰਬੰਧੀ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਹਾਂਜੀ ਸਰ ਜੀ, ਇੱਥੇ ਡੈੱਡ ਬੋਡੀ ਮਿਲੀ ਹੈ।
ਅੱਜ ਸਾਨੂੰ ਇਤਲਾਹ ਮਿਲੀ ਸੀ ਵੀ ਕਿਹੜੀ ਨਾਮਲੂਮ ਵਿਅਕਤੀ ਦੀ ਲਾਸ਼ ਪਈ ਆ ਬਹਿਲੋਲਪੁਰ ਰੋਡ SAMRALA ਵਿਖੇ। ਅਸੀਂ ਆ ਕੇ ਚੈੱਕ ਕੀਤਾ, ਲਾਸ਼ ਕਢਵਾਈ ਆ। ਦੇਖਣ ਨੂੰ ਪ੍ਰਵਾਸੀ ਲੱਗਦਾ। ਨੇੜੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਆ। ਸੀਸੀਟੀਵੀ ਕੈਮਰੇ ਚੈੱਕ ਕਰਨ ਤੋਂ ਪਾਇਆ ਗਿਆ ਵੀ ਅਠਾਈ ਬਾਰਾਂ ਦੀ ਰਾਤ ਨੂੰ ਇਹ ਅੱਠ ਵਜੇ ਇੱਥੇ ਆ ਕੇ ਪਿਆ ਸੀਗਾ ਤੇ ਗਿਆਰਾਂ ਵੱਜ ਕੇ ਗਿਆਰਾਂ ਮਿੰਟ ਤੇ ਨਾਲੇ ਦੇ ਵਿੱਚ ਡਿੱਗ ਪਿਆ ਅਚਾਨਕ ਇਹ ਤੇ ਆ ਪਿਆ।
ਸਰ ਜੀ, ਇਹਨਾਂ ਦੀ ਕੋਈ ਸ਼ਨਾਖਤ ਹੋਈ ਹੈ, ਨਾਮ?
ਅਸੀਂ ਆਪਣੇ ਅਹ, ਆਂਢੀਆਂ ਗੁਆਂਢੀਆਂ ਨੂੰ ਵੀ ਕਿਹਾ, ਜਿਹੜੇ ਜਿੱਥੇ ਵੀ ਪ੍ਰਵਾਸੀ ਰਹਿੰਦੇ ਨੇ, ਸਾਰੇ ਪਾਸੇ ਅਸੀਂ ਮੈਸੇਜ ਲਾਇਆ ਵੀ ਉਹ ਸ਼ਨਾਖਤ ਕਰ ਲਏ। ਡੈੱਡ ਬੋਡੀ ਅਸੀਂ ਸਿਵਲ ਹਸਪਤਾਲ ਖੰਨਾ ਵਿੱਚ ਅਹ, ਆਪਣੇ ਰ- SAMRALA ਵਿਖੇ ਰਖਵਾ ਰਹੇ ਹਾਂ।
ਦੀ ਕਾਰਵਾਈ?
ਸ਼ਨਾਖਤ ਹੋਣ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਆਪਣੇ ਜਿਹੜੀ ਯਾਨੀ ਇੱਕ ਸੌ ਨੌ ਬੀਐਨਐਸ ਤਹਿਤ।
ਮੈਂ ਜੀ ਨਾਮ?
ਮੇਰਾ ਨਾਮ ਜਗਰੂਪ ਸਿੰਘ ਜੀ।
ਉਹ ਕਹਿੰਦੇ ਇੱਥੇ ਫਿਰ ਬੋਡੀ ਮਿਲੀ ਹੈ, ਕਿੱਦਾਂ ਦੀ?
ਹਾਂਜੀ, ਮੈਂ ਜਦੋਂ ਸਵੇਰੇ ਆਪਣੀ ਸ਼ਾਪ ਖੋਲ੍ਹਣ ਲਈ ਆਇਆ, ਇੱਥੇ ਬੱਚੇ ਖੇਡ ਰਹੇ ਸੀਗੇ ਜੀ ਤੇ ਉਹਨਾਂ ਨੇ ਬੱਚਿਆਂ ਨੇ ਮੈਨੂੰ ਦੱਸਿਆ ਵੀ ਇੱਥੇ ਕੋਈ ਬੋਡੀ ਪਈ ਆ, ਤੇ ਮੈਂ ਜਦੋਂ ਦੇਖਿਆ ਤੇ ਮੈਂ ਉਸ ਤੋਂ ਬਾਅਦ police ਨੂੰ ਫੋਨ ਕੀਤਾ। police ਆ ਕੇ ਇਹਨੇ ਜਾਂਚ ਕੀਤੀ ਤੇ ਉਸ ਤੋਂ ਬਾਅਦ ਬੋਡੀ police ਲੈ ਗਈ ਹੈ ਜੀ।
ਪਤਾ ਲੱਗਿਆ ਜੀ ਕੌਣ ਸੀ?
ਉਹ ਕੋਈ ਪਰਦੇਸੀ ਹੋ ਸੀਗਾ ਜੀ ਬੰਦਾ, ਹਲੇ ਤੱਕ ਉਹਦਾ ਕੁਝ ਪਤਾ ਨਹੀਂ ਲੱਗਿਆ, ਵੈਰੀਫਿਕੇਸ਼ਨ ਕਰ ਰਹੇ ਨੇ police ਵਾਲੇ ਜੀ।
ਠੀਕ ਹੈ।